ਨਹੀਂ, ਮੈਂ ਅੰਦਰ ਤਾਂ ਕੀ ਕਰ ਲੈਣਾ, ਇਲੈਕਸ਼ਨ ਚੋਣ ਜਾਬਤਾ ਲੱਗਿਆ ਹੋਇਆ, ਆਪਾਂ ਚੋਣ ਜਾਬਤੇ ਦੀ ਉਲੰਘਣਾ ਨਹੀਂ ਨਾ ਕਰਦੇ। ਮੈਂ ਕੋਈ ਆਪਦੇ ਅਹੁਦੇ ਕਰਕੇ ਥੋੜੀ ਆਈ ਹਾਂ। ਬੁਲਾ ਲਓ। ਇਹ ਕਿਹਦੀ ਗੱਡੀ ਹੈ?
ਇਹ ਸਰਕਾਰੀ ਗੱਡੀ ਹੈ ਜੀ।
ਕਿਹਦੀ ਗੱਡੀ ਹੈ ਇਹ?
ਇਹ ਸਰਕਾਰੀ ਗੱਡੀ ਹੈ ਜੀ। ਨਾ ਨਾ, ਇਹ ਜਿਹੜੇ BDPO ਕੋਲੇ ਲਾਉਣਾ।
ਨਹੀਂ, ਕਿੱਥੇ ਲਿਖਿਆ ਤੇ ਵੀ ਸਰਕਾਰੀ ਹੈ? ਸਰਕਾਰੀ ਗੱਡੀ ਹੈ? ਡਰਾਈਵਰ ਕੌਣ ਹੈ ਇਹਦਾ?
ਹਾਂ ਜੀ ਸਰਕਾਰੀ, ਹਾਂ ਜੀ ਸਰਕਾਰੀ ਗੱਡੀ ਹੈ।
ਡਰਾਈਵਰ ਤਾਂ ਹੈ ਨਹੀਂ ਜੀ ਤੇ ਗੱਡੀ 'ਚ।
ਡਰਾਈਵਰ ਤਾਂ ਹੈ ਨਹੀਂ ਸੀਗੇ ਜੀ, ਇਹਨੂੰ ਵਿਚਾਰੇ ਨੂੰ
ਚਲਾ ਕੌਣ ਰਿਹਾ ਇਹਨੂੰ?
ਮੈਨੂੰ ਲਾਈ ਹੋਈ ਹੈ ਡਿਊਟੀ ਨਾਲ ਸਰ।
ਤੁਸੀਂ ਕੌਣ ਹੋ?
ਮੈਂ ਪੰਚਾਇਤ ਸੈਕਟਰੀ ਹਾਂ ਜੀ।
ਤੁਸੀਂ ਚਲਾ ਕੇ ਲੈ ਕੇ ਆਏ ਹੋ ਗੱਡੀ ਇਹਨੂੰ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਸਰਕਾਰੀ ਹੈ ਇਹ? ਬਸ ਠੀਕ ਹੈ, ਕੋਈ ਨਹੀਂ, ਕਨਫਰਮ ਕਰ।
ਇਹਨੂੰ ਵਿਚਾਰੇ ਨੂੰ ਜੀ ਮਤਲਬ 9 ਦਿਨ ਤੋਂ ਨਾਲ ਵਿਚਾਰੇ ਧੱਕੇ ਨਾਲ ਮਤਲਬ ਨਾਲ ਲਈ ਫਿਰਦਾ ਉਹਨੂੰ।
ਰਿਪੀਟ ਕਰਾਤੀ ਜੀ ਨੰਬਰ।
ਕੋਈ ਨਹੀਂ, ਬੁਲਾ ਦਿਓ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ ਐਸਡੀ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ BDPO ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂਜੀ, ਦੱਸੋ ਮੈਮ।
ਮੈਂ ਤਾਂ ਮਿਲਣਾ ਚਾਹੁੰਦੀ ਸੀ ਤੁਹਾਨੂੰ, ਔਰ ਮੇਰੇ ਕੋਲ ਕਾਫੀ ਸਵੇਰ ਦੇ ਹੀ ਫੋਨ ਆ ਰਹੇ ਨੇ। ਮੈਂ ਡੀ ਸਾਹਿਬ ਨਾਲ ਵੀ ਰਾਬਤਾ ਕੀਤਾ ਹੈ, SDM ਸਾਹਿਬ ਨਾਲ ਵੀ ਰਾਬਤਾ ਕੀਤਾ ਹੈ।
ਆ ਮੈਨੂੰ ਵੀ ਫੋਨ ਆਇਆ।
ਮੀਡੀਆ ਹੈ ਮੇਰੇ ਨਾਲ, ਕੋਈ ਗੱਲ ਨਹੀਂ, ਮੈਂ ਮੀਡੀਆ ਲੈ ਕੇ ਆਈ ਹਾਂ, ਹੈ ਨਾ।
ਅੱਗੇ ਆ ਜਾਓ।
ਮੈਂ ਸਾਰਿਆਂ ਨਾਲ ਰਾਬਤਾ ਕੀਤਾ ਵੀ BDPO ਸਾਹਿਬ, ਜਿਹੜੇ ਕੋਈ ਪੇਪਰਾਂ 'ਚ ਦੇਰੀ ਹੋ ਰਹੀ ਹੈ, ਕੋਈ ਹਲਕੇ ਦੀ ਨੁਮਾਇੰਦਗੀ ਕਰ ਰਹੀ ਹਾਂ ਮੈਂ, ਕਿਸੇ ਨੂੰ ਕੋਈ ਡਿਲੇ ਹੋ ਰਹੀ ਹੈ, ਕੁਛ ਹੋ ਰਿਹਾ ਹੈ, ਉਹਨਾਂ ਨੂੰ ਆਪਾਂ ਕਲੀਅਰ ਕਰ ਲਈਏ, ਕਿਉਂਕਿ ਸਰਕਾਰ ਹੈ ਤੇ ਬਦਨਾਮੀ ਤਾਂ ਮੇਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਸਾਡੀ ਸਰਕਾਰ ਦੀ, ਪਾਰਟੀ ਦੀ ਬਦਨਾਮੀ ਹੁੰਦੀ ਹੈ ਨਾ।
ਹਾਂਜੀ ਹਾਂਜੀ
ਸੋ ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰ ਲਓ ਫੋਨ, ਮੇਰੀਆਂ ਸਵੇਰ ਦੀਆਂ ਕਿੰਨੀਆਂ ਕੁ ਮਿਸਡ ਕਾਲ ਨੇ।
ਮੈਮ, ਤਿੰਨ ਕਾਲਾਂ ਆਈਆਂ ਸੀ, ਮੈਂ ਤੁਹਾਨੂੰ ਦੱਸਦਾ ਜੀ। ਮੈਂ ਤੁਹਾਨੂੰ
ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਜ਼ਰੂਰੀ ਨਹੀਂ ਸਮਝਿਆ, ਕੋਈ ਗੱਲ ਨਹੀਂ, ਤੁਸੀਂ ਬਿਜੀ ਹੋਵੋਗੇ।
ਨਹੀਂ ਨਹੀਂ, ਜ਼ਰੂਰੀ ਨਹੀਂ ਨਹੀਂ, ਬਿਜ਼ੀ ਨਹੀਂ ਸੀਗਾ ਮੈਮ, ਮੈਂ ਤੁਹਾਨੂੰ ਦੱਸ।
ਚਲੋ ਚਲੋ, ਤੁਸੀਂ ਬਿਜੀ ਹੋਵੋਗੇ ਮਾਨਯੋਗ BDPO ਸਾਹਿਬ, ਤੁਸੀਂ ਬਿਜੀ ਹੋਵੋਗੇ।
ਨਹੀਂ ਨਹੀਂ ਮੈਮ, ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਸੀਗਾ ਮੈਮ, ਮੈਂ ਤੁਹਾਨੂੰ ਦੱਸ।
ਤੇ ਰੀਸੈਂਟਲੀ ਮੇਰੇ ਕੋਲ ਪਤਾ ਲੱਗਿਆ ਮੈਨੂੰ ਕਿ ਆਪ ਜੀ ਗੱਡੀ 'ਚ ਲੈ ਕੇ ਆਏ ਹੋ। ਪੂਰਾ ਕੋਈ ਸਰਕਾਰੀ ਮੁਲਾਜ਼ਮ ਹੈ, ਕੋਈ ਥਾਣੇ ਤੋਂ ਆਇਆ?
ਗੱਡੀ 'ਚ ਕੀ ਲੈ ਕੇ ਆਇਆ ਜੀ ਮੈਂ?
ਮੈਂ ਚੈੱਕ ਕਰਾਣਾ ਹੈ।
ਕੀ ਗੱਡੀ 'ਚ ਚੈੱਕ ਕੀ ਲੈ ਕੇ ਆਇਆ ਜੀ? ਮੈਂ ਤਾਂ ਕੁਛ ਨਹੀਂ।
ਕੋਈ ਨਹੀਂ, ਆਪਾਂ ਇੱਕ ਮਿੰਟ ਰੁਕੋ ਤੁਸੀਂ।
ਨਹੀਂ ਨਹੀਂ, ਮੈਂ ਕੁਛ ਨਹੀਂ ਲੈ
SSP ਸਾਹਿਬ ਨੂੰ ਫੋਨ ਲਾਈਏ ਵੀ। ਗੁਰਵਿੰਦਰ, ਫੋਨ ਦੇ ਦਿਓ।
ਲਓ ਜੀ ਲਓ।
ਗੱਡੀ 'ਚ ਕੀ ਲੈ ਕੇ ਆਇਆ ਜੀ ਮੈਂ?
ਚੈੱਕ ਕਰਾਓ ਜੀ ਗੱਡੀ।
ਬਾਲੀ ਕੀ ਲੈ ਕੇ ਆਇਆ ਮੈਂ ਗੱਡੀ 'ਚ? ਮੈਂ ਤੁਸੀਂ ਗੱਡੀ ਚੈੱਕ ਕਰੋ ਮੇਰੀ ਮੈਮ, ਮੈਂ ਤਾਂ ਖੋਲੀ, ਮੈਨੂੰ ਤਾਂ ਪਤਾ ਨਹੀਂ ਕਿ ਜੀ ਗੱਡੀ ਮੇਰੀ ਤਾਂ ਉਹ ਚਲਾ ਰਿਹਾ ਸੀ ਮੁੰਡਾ, ਮੈਂ ਤਾਂ ਬੈਠਾ ਵੀ ਨਹੀਂ ਸੀ ਮੈਮ ਮੇਰੀ ਗੱਡੀ 'ਚ।
ਤੇਰੀ ਗੱਡੀ ਕਿਹੜੀ ਇੱਥੇ?
ਮੈਂ ਤਾਂ ਹਜੇ ਕੁਝ ਕਿਹਾ ਹੀ ਨਹੀਂ, ਇੱਕ ਮਿੰਟ ਰੁਕ ਜਾਓ।
ਚਲੋ ਕੋਈ ਗੱਲ ਨਹੀਂ, ਮੈਨੂੰ ਕਰਾ ਦਿਓ ਮੈਡਮ, ਜਿਹੜਾ ਅਰੈਸਟ ਕਰਾਉਣਾ ਕਰਾ ਦਿਓ, ਮੈਂ ਤਾਂ ਕੁਛ ਨਹੀਂ ਕਹਿੰਦਾ ਜੀ। ਮੇਰੀ ਗੱਡੀ 'ਚ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕੀ ਸੀਗਾ ਜੀ।
ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਾਲੀ, ਚੈੱਕ ਕਰੋ ਯਾਰ ਮੇਰੀ ਗੱਡੀ। ਮੈਂ ਸਾਈਡ ਤੇ ਬੈਠਾ।
ਆਪਾਂ ਨਹੀਂ ਹੱਥ ਲਾਉਣਾ ਕਿਸੇ ਨੇ, ਗੱਡੀ ਨੂੰ ਹੱਥ ਨਹੀਂ ਲਾਉਣਾ।
ਨਹੀਂ ਜੀ, ਮੈਂ ਨਹੀਂ ਲਾਉਂਦਾ ਜੀ।
ਇਹ ਪ੍ਰਾਈਵੇਟ ਹੈ ਕਿ ਸਰਕਾਰੀ ਗੱਡੀ? ਸਰਕਾਰੀ ਗੱਡੀ ਹੈ ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਬਾਲੀ ਕੀ ਰੱਖਿਆ ਗਿਆ ਮੇਰੀ ਗੱਡੀ 'ਚ।
ਅੱਛਾ, ਮੈਂ ਕਿਹਾ ਸੀ ਗੱਡੀ ਹੈ।
ਇੱਥੇ ਮੁਲਾਜ਼ਮ ਜਿਹੜੇ ਵੀ ਹੈਗੇ ਨੇ ਵੀ ਗੱਡੀ ਤੁਹਾਡੀ ਜ਼ਿੰਮੇਵਾਰੀ ਹੈ।
ਕੋਈ ਗੱਲ ਨਹੀਂ ਮੈਮ,
ਠੀਕ ਆ, ਮੈਂ ਹੋ ਸਕਦਾ ਮੈਂ ਗਲਤੀ ਹਾਂ, ਜੇ ਮੈਂ ਗਲਤੀ ਹੋਊਂਗੀ ਤਾਂ ਮੈਂ ਮਾਫੀ ਮੰਗੂੰਗੀ।
ਨਾ ਮੈਂ ਤਾਂ ਤੁਹਾਨੂੰ ਕੁਛ, ਮੈਂ ਆਪਦੇ ਬੱਚਿਆਂ ਦੀ ਸਹੁੰ ਖਾਨਾ, ਮੈਂ ਤਾਂ ਗੱਡੀ 'ਚ ਬੈਠਿਆ ਮੈਡਮ, ਮੁੰਡਾ ਉਹ ਦੂਜਾ ਗੱਡੀ ਚਲਾ ਰਿਹਾ।
ਜੇ ਮੈਂ ਗਲਤ ਹੋਊਂਗੀ ਮੈਂ ਮਾਫੀ ਮੰਗੂੰਗੀ ਜੀ, ਮੈਂ ਜਨਤਕ ਮਾਫੀ ਮੰਗੂੰਗੀ।
ਨਹੀਂ ਨਹੀਂ, ਮੈਂ ਦੱਸੋ ਸੀ ਨਾ ਮੈਡਮ।
ਮੈਂ ਇੱਕ ਮਿੰਟ, ਮੈਂ ਚੈੱਕ ਕਰ ਲਾਂ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦੀ ਹਾਂ, ਆਪਾਂ ਕਲੀਅਰ ਕਰ ਲਈਏ।
ਬਾਲੀ, ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਈ?
ਪਤਾ ਨਹੀਂ ਜੀ, ਮੇਰੇ ਲਈ ਤਾਂ ਚਾਬੀ ਨਹੀਂ ਸੀ।
ਮਿਸਟਰ ਬਾਲੀ, ਆ ਬਾਲੀ ਜੀ ਨੇ ਜੀ, ਆਹ ਬਾਲੀ ਜੀ ਖੜੇ ਨੇ।
ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਾਲੀ, ਮੈਨੂੰ ਇਹ ਦੱਸੋ ਨਾ ਪਲੀਜ਼।
ਨਹੀਂ ਜੀ।
ਵਾਲੀ ਡਰਾਈਵਰ ਹੈ ਨਾ?
ਕੁਛ ਨਹੀਂ, ਮੇਰੇ ਨਾਲ ਮੁੰਡਾ ਹੁੰਦਾ ਸੀ, ਸੈਕਟਰੀ ਸੀ।
ਅੱਛਾ ਸਰ।
ਡਰਾਈਵਰ ਤਾਂ ਸਰ ਹੈ ਨਹੀਂ ਸੀਗਾ।
ਡਿਪਟੀ ਸਾਹਿਬ ਨੂੰ ਫੋਨ ਲਾਇਆ ਵੀ, ਡੀਐਸਪੀ ਰਾਹੁਲ ਗੱਲ ਕਰਾਏ ਮੇਰੀ, ਐਸਐਸਪੀ ਸਾਹਿਬ ਨੇ ਫੋਨ ਨਹੀਂ ਚੁੱਕਿਆ।
ਨਹੀਂ ਆ ਰਹੇ ਮੈਮ ਉੱਥੇ। ਕਹਿੰਦਾ ਸਰ ਮੈਨੂੰ ਨਹੀਂ ਪਤਾ ਵੀ ਗੱਡੀ 'ਚ ਮੇਰੀ 'ਚ ਕੀ ਰੱਖਿਆ ਗਿਆ, ਮੈਨੂੰ ਨਹੀਂ ਪਤਾ ਸਰ।
ਹੈਲੋ, ਹਾਂਜੀ ਐਸਐਸਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਐਸਡੀਐਮ ਦਫ਼ਤਰ ਖੜੀ ਹਾਂ ਜੀ ਭਵਾਨੀਗੜ੍ਹ, ਤੇ ਮੈਂ ਤੁਹਾਡੀ ਜਾਣਕਾਰੀ 'ਚ ਦੱਸ ਦੇਵਾਂ ਕਿ ਮੈਂ ਇਸ ਟਾਈਮ ਲਾਈਵ ਵੀ ਹੈਗੀ ਹਾਂ ਤੇ ਮੇਰੇ ਕੋਲ ਮੀਡੀਆ ਵੀ ਹੈਗਾ ਜੀ। ਮੈਨੂੰ ਕੰਪਲੇਂਟ ਮਿਲੀ ਹੈ BDPO Bhawanigarh ਦੇ ਰਿਗਾਰਡਿੰਗ, ਹਨਾ। ਕਾਈਂਡਲੀ ਕੋਈ ਵੀ ਤੁਹਾਡਾ ਮੁਲਾਜ਼ਮ ਆ ਕੇ ਉਹਦੀ ਤਸਦੀਕ ਕਰ ਲਵੇ, ਤੇ ਅਸੀਂ ਉਰੀ ਖੜੇ ਹਾਂ। ਹਾਂਜੀ, ਐਸਡੀਐਮ ਆਫਿਸ ਭਵਾਨੀਗੜ੍ਹ ਜੀ। ਜੀ ਭੇਜੋ, ਅਸੀਂ ਇੱਥੇ ਹੀ ਖੜੇ ਹਾਂ, ਮੀਡੀਆ ਵੀ ਸਾਰਾ ਮੇਰਾ ਇੱਥੇ ਹੀ ਹੈ, ਸਾਰੇ ਇੱਥੇ ਹੀ ਨੇ, ਲਾਈਵ ਵੀ ਮੈਂ ਹੋਈ ਵੀ ਹਾਂ, ਸਾਰੇ।
ਦੇਖ ਰਹੇ ਨੇ ਸਨਮਾਨ
ਨਹੀਂ, ਮੇਰੀ ਗੱਡੀ 'ਚ ਇਹੋ ਜਿਹਾ ਕੀ
ਕੋਈ ਗੱਲ ਨਹੀਂ ਐਸਡੀਐਮ ਸਾਹਿਬ, ਤੁਸੀਂ ਆਪਣਾ ਕੰਮ ਕਰ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ ਮੈਮ, ਮੈਂ ਨਹੀਂ, ਤੁਸੀਂ ਖੜੇ ਹੋ, ਮੈਂ ਥੋੜਾ ਕਰਨਾ ਹੈ, ਤੁਸੀਂ ਖੜੇ ਹੋ।
ਨਾ, ਮੈਂ ਥੋੜੀ ਹੈ, ਤੁਸੀਂ ਖੜੇ ਹੋ ਮੈਡਮ, ਅਸੀਂ ਤਾਂ ਖੜੇ ਹਾਂ।
ਤੁਹਾਡਾ ਤੁਸੀਂ ਇਲੈਕਸ਼ਨ ਦੇ ਤੁਸੀਂ ਇੰਚਾਰਜ ਹੋ, ਤੁਹਾਡੀ ਬਹੁਤ ਸਾਰੀ ਜ਼ਿੰਮੇਵਾਰੀਆਂ ਨੇ, ਅਸੀਂ ਤੁਹਾਡਾ ਟਾਈਮ ਨਹੀਂ ਖਰਾਬ ਕਰਨਾ।
ਨਹੀਂ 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 ਮੈਮ, ਤੁਸੀਂ ਮੇਰੇ ਦਫ਼ਤਰ ਖੜੇ ਹੋ, ਆਜੋ ਚਾਹ ਤੁਸੀਂ ਬਹਿ ਜਾਓ ਅੰਦਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠ ਜਾਓ।
ਇੱਥੇ ਕੁਰਸੀ ਮੰਗਾ ਭਾਈ, ਇੱਥੇ ਬਹਿ ਜਾਣਾ, ਕੋਈ ਗੱਲ ਇੱਥੇ ਕੁਰਸੀ ਮੰਗਾ।
ਹੈਂ?
ਬਾਲੀ, ਗੱਡੀ ਖੁੱਲੀ ਸੀ
ਤੁਸੀਂ ਸਰ,
ਨਾ
ਪਿੱਛੋਂ ਬਾਅਦ 'ਚ।
ਤੁਸੀਂ ਇਲੈਕਸ਼ਨ ਲੜਾ ਰਹੇ ਹੋ
ਨਾ ਨਾ ਨਾ
ਕੈਮਰੇ ਲੱਗੇ ਹੋਏ, ਗੱਡੀ ਕਿਸੇ ਨੇ ਛੇੜੀ,
ਸਾਰਿਆਂ ਨੂੰ,
ਮੈਂ ਤੁਸੀਂ ਮੇਰੇ ਆਫਿਸ ਖੜੇ ਹੋ, ਮੈਂ ਕਿਉਂ ਬਾਹਰ
ਤੁਸੀਂ ਲੈ ਕੇ ਆਏ ਉਵੇਂ ਹੀ ਖੜੀ ਆ।
ਕੋਈ ਗੱਲ ਨਹੀਂ, ਕੋਈ
ਖੜ ਗਿਆ?
ਕਿਸੇ ਨੇ ਛੇੜੀ, ਕੈਮਰੇ ਲੱਗੇ ਹੋਏ ਨੇ, ਕਿਸੇ ਨੇ ਛੇੜੀ, ਤੁਸੀਂ ਜਿਵੇਂ ਖੜਾ ਕੇ ਉਵੇਂ ਹੀ ਖੜੀ ਆ।
ਗੱਲ ਨਹੀਂ। ਕੈਮਰੇ ਹੋਏ,
ਉਹ ਲੱਗੇ ਹੋਏ ਨੇ, ਇਹੀ ਲੈ ਕੇ ਆਏ, ਉਵੇਂ ਹੀ ਖੜੀ ਗੱਡੀ।
ਇੱਥੇ ਲੱਗਿਆ ਕੈਮਰਾ।
ਇਹਨਾਂ ਦੇ ਡਰਾਈਵਰ ਕੋਲੇ ਚਾਬੀ।
ਹਾਂ ਲੱਗੇ ਹੋਏ ਨੇ, ਕੈਮਰਾਜ਼ ਲੱਗੇ ਹੋਏ ਨੇ, ਕੋਈ ਦਿੱਕਤ ਨਹੀਂ ਹੈ।
ਲੈ ਗੱਡੀ ਲੈ ਕੇ ਕੌਣ ਆਇਆ?
ਮੇਰਾ ਮੈਂ ਆਪ ਚਲਾ ਕੇ ਲੱਗਿਆ ਪਹਿਲਾਂ, ਉਹ 'ਚ ਉਹਦੇ
ਚਲੋ,
ਕੋਈ ਨਹੀਂ BDPO
ਕੋਲ ਸੀ ਗੱਡੀ।
ਕਿਹਦੇ ਕੋਲੇ ਸੀ ਗੱਡੀ?
ਸਾਹਿਬ, ਕੋਈ ਗੱਲ ਨਹੀਂ, ਰੁਕੋ ਰੁਕੋ,
ਨਹੀਂ, ਰੁਕੋ ਵਾਲੀ ਗੱਲ ਨਹੀਂ ਨਾ ਮੈਡਮ, ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹੋ ਜਿਹਾ ਕੰਮ ਕਰਦਾ ਜੇ ਮੈਂ ਤੁਹਾਨੂੰ ਮਨਾ ਉਸ ਗੱਲ ਤੇ ਮੈਂ ਮਨਾ ਕੀਤਾ ਸੀਗਾ, ਉਸ ਕੰਮ 'ਚ ਮੈਂ ਨਹੀਂ ਕੀਤਾ।
ਕੋਈ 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 ਦਿੱਕਤ ਨਹੀਂ, ਬੈਠੋ।
ਨਹੀਂ, ਗੱਡੀ ਤੂੰ ਆਪ ਹੀ ਚਲਾ ਕੇ ਲਿਆ ਸੀ?
ਮੈਂ ਤਾਂ ਹੁਣ ਆਪ ਚਲਾ ਕੇ ਲਿਆ, ਪਹਿਲਾਂ ਨਹੀਂ ਮੈਨੂੰ ਪਤਾ ਸੀ ਤੇ ਗੱਡੀ ਤਾਂ ਬਾਹਰ ਖੜੀ ਸੀ। ਮੈਂ ਤਾਂ ਉਹਦੇ ਪਹਿਲਾਂ ਉਹ ਮੁੰਡਾ ਚਲਾ, ਉਹ ਤਾਂ ਬੈਠਾ ਸੀਗਾ ਜੀ ਮੁੰਡਾ। ਮੈਂ ਤਾਂ ਇਸ ਗੱਲ ਦਾ ਕੋਈ ਵੀ ਨਹੀਂ ਪਤਾ ਮੈਮ।
ਭੇਜ ਦੇਣ ਕਿਸੇ ਨਾ ਕਿਸੇ ਨੂੰ ਭੇਜ ਦੇਣ। ਸ਼ਾਇਦ ਮੈਂ ਹੋ ਸਕਦਾ ਮੈਨੂੰ ਕੋਈ ਹੋਵੇ, ਆਪਾਂ ਨੂੰ ਜਿਹਦੇ ਆਪਾਂ ਨੂੰ ਸ਼ਿਕਾਇਤ ਆਈ, ਆਪਾਂ ਉਹਦਾ ਆਪਾਂ ਵੈਰੀਫਾਈ ਕਰ ਲਈਏ।
ਨਹੀਂ, ਸ਼ਿਕਾਇਤ ਤੁਹਾਡੀ ਜੈਨੂਇਨ ਵੀ ਹੋ ਸਕਦੀ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਪਰ ਮੇਰੀ ਗੱਡੀ 'ਚ ਮੈਮ ਮੈਂ ਕੁਛ ਇਹੋ ਜਿਹਾ ਕੁਛ ਗਲਤ ਕਰ ਹੀ ਨਹੀਂ ਰਿਹਾ ਜਿਹੜਾ ਮੇਰੀ ਗੱਡੀ 'ਚ ਕੁਛ ਇਹੋ ਜਿਹਾ। ਪਰ ਮੈਨੂੰ ਤਾਂ ਦੱਸੋ ਨਾ ਕੀ ਹੈਗਾ।
ਕਿਉਂਕਿ ਮੈਂ ਮੀਡੀਆ ਲੈ ਕੇ ਆਈ ਹਾਂ, ਕੱਲ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ ਮੰਗੂੰਗੀ, ਉਹਦੀ ਕੋਈ ਦਿੱਕਤ।
ਨਹੀਂ, ਜਨਤਕ ਮਾਫੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਇਹਨੂੰ ਪੁੱਛੋ ਸਾਡੇ ਪਿੰਡ ਕੋਲਡ ਸਟੋਰੇਜ ਕੀ ਗੱਲ।
ਕੋਈ ਗੱਲ ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਮੈਂ ਖੜੀ ਆ ਨਾ ਗੱਲ ਕਰਨ ਨੂੰ, ਰੁਕ ਜਾਓ।
ਮੈਂ ਸ਼ੂਟ ਕਰ ਰਿਹਾ ਮੈਮ, ਪਲੀਜ਼।
ਯਾਰ, ਅਸੀਂ ਆਪਣੀ ਹੋਰ ਵੀ ਕੋਈ
ਸਰ ਕਰੋ, ਅਸੀਂ ਵੀ ਆਪਣੀ ਡਿਊਟੀ ਕਰ ਰਹੇ, ਪਲੀਜ਼, ਹਨਾ।
ਨਹੀਂ, ਇੰਨਾ ਟਾਈਮ ਹੀ ਨਹੀਂ ਹੈਗਾ ਜੀ, ਸਾਰੇ ਬਿਜ਼ੀ ਨੇ, ਤੁਸੀਂ ਬਿਜ਼ੀ ਹੋ।
ਮੈਂ ਪਲੀਜ਼ ਸਾਰਾ ਔਨ ਕੈਮਰਾ ਕਰੋ ਪਲੀਜ਼।
ਇਤਰਾਜ਼ ਤਾਂ ਨਹੀਂ ਹੈ ਕੋਈ?
ਵਿਦ ਰਿਕੁਐਸਟ ਹੈ ਨਾ।
ਸਰ, ਵਹੀਕਲ ਮੇਰਾ, ਮੈਂ ਜੇ ਕਿਸੇ ਗਲਤੀ ਕੀਤੀ ਹੋਈ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ ਜੀ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੇਰੀ ਗੱਡੀ 'ਚ ਮੈਨੂੰ
ਨਾਮ ਨਹੀਂ ਕਰੋ ਫਿਰ।
ਸਰ ਪਲੀਜ਼, ਮਤਲਬ MLA madam ਹੈਗੇ ਨੇ, ਪਲੀਜ਼ ਔਨ ਕੈਮਰਾ ਹੀ ਕਰੋ ਸਾਰਾ, ਪਲੀਜ਼ ਕਰੋ ਜੀ।
ਨਹੀਂ, ਔਨ ਐਮ ਠੀਕ ਹੈ, ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਦੇਖੋ, ਮੈਨੂੰ ਨਹੀਂ ਪਤਾ ਮੇਰੀ, ਮੈਂ ਦੇਖੋ ਗੱਲ ਸੁਣੋ, ਮੇਰੀ ਗੱਡੀ ਉੱਥੇ ਰੋਕੀ ਗਈ ਮੈਡਮ, ਮੈਨੂੰ ਉਲਝਾਇਆ ਗਿਆ ਉਹ ਟੋਲ ਪਲਾਜ਼ਾ ਤੇ।
ਤੁਹਾਡਾ ਵੀ ਆਊਗਾ, ਸਾਰਾ ਕੁਝ ਆਊਗਾ।
ਗੱਡੀ ਚੈੱਕ ਕਰਾ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਨੂੰ ਇਸ ਗੱਲ ਦਾ ਕਦੇ ਆਬਜੈਕਸ਼ਨ
ਕਰਾ ਮੈਮ, ਤੁਸੀਂ ਖੁਦ ਆ ਕੇ ਕਰੋ।
ਨਹੀਂ, ਮੈਂ ਨਹੀਂ ਕਰ
ਨਹੀਂ, ਇਹ ਨਹੀਂ ਕਰ ਸਕਦੇ ਇਹ ਥੋੜਾ
ਚੈੱਕ ਕਰੋ।
ਤੁਸੀਂ ਸਿਆਣੇ ਹੋ।
ਕਰੋ ਸਰ।
ਐਸਡੀਐਮ ਸਾਹਿਬ ਵੀ ਖੜੇ ਨੇ ਆਪਣੇ, ਮੈਜਿਸਟ੍ਰੇਟ ਨੇ।
ਆਓ ਸਰ।
ਆਓ ਕਰੋ ਕ੍ਰਿਸ਼ਨ ਵੀਰੇ, ਕ੍ਰਿਸ਼ਨ ਭਾਜੀ ਮਾੜਾ।
ਸਾਈਡ ਹੋ ਜਾਓ, ਸਾਈਡ ਹੋ ਜਾਓ। ਦੇਖੋ, ਮੇਰੀ ਗੱਲ ਸੁਣੋ, ਵੀਡੀਓ ਸਾਡੇ ਮਤਹਿਤ ਨਹੀਂ, ਤੁਹਾਡੇ ਮਤਹਿਤ ਨੇ, ਆਓ ਤੁਸੀਂ।
ਕੋਈ ਚੱਕਰ ਉਹ ਅਸੀਂ ਤਾਂ ਖੜੇ ਮਤਹਿਤ ਤਾਂ ਸਾਰੇ ਦੇ ਉਹ
ਕ੍ਰਿਸ਼ਨ ਵੀਰੇ, ਇੱਕ ਪਾਸੇ ਹੋ ਜਾ ਯਾਰ।
ਸਾਈਡ ਹੋ ਜਾ ਯਾਰ।
ਇਧਰਲੇ ਪਾਸੇ ਬੰਦੇ ਖੜੇ ਨੇ, ਤੂੰ ਵਿੱਚ ਆਈ।
ਖੜੇ ਹੀ ਅਸੀਂ ਤਾਂ। ਗੱਡੀ ਚੈੱਕ ਕਰੋ।
ਬਾਲੀ, ਗੱਡੀ ਖੋਲੋ।
ਉਧਰ ਉਧਰੋਂ
ਨਾ ਖੋਲ ਦੋ ਸਰ। ਬਾਲੀ, ਗੱਡੀ ਖੋਲੋ।
ਡਰਾਈਵਰ ਸਾਹਿਬ, ਖੋਲੋ ਜੀ, ਕਰ ਲਓ ਯਾਰ, ਚੈੱਕ ਕਰ ਲਓ। ਆਇਆ
ਬਸ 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 ਬਸ, ਕਲੋਜ਼ ਨਾ ਕੋਈ ਜਾਏ ਜੀ, ਕਲੋਜ਼ ਨਾ ਰੋਡ ਤੋਂ ਸ਼ੁਰੂ ਕਰੋ, ਪਿੱਛੇ।
ਉਹ ਤਾਂ ਮੇਰੇ ਕਾਗਜ਼ ਨੇ। ਮੇਰੀ ਦਵਾਈ ਹੈ, ਮੈਡੀਕਲ ਨਾਲ ਮੈਨੂੰ ਸਾਈਕੈਟ੍ਰਿਕ ਦੀ ਪ੍ਰੋਬਲਮ ਹੈ।
ਆਪਾਂ ਅਗਲੇ ਨੂੰ ਕਲੀਅਰ ਕਰ ਦਾਂਗੇ ਨਾ।
ਪਿੱਛੋਂ ਖੋਲ ਕੇ
ਜ਼ੂਮ ਆਊਟ ਕਰ ਲਓ ਸਾਰੇ। ਕਰ ਲਓ ਵੀਰੇ, ਕਰ ਲਓ। ਇਸ ਵੀ ਕੈਮਰਾ ਨਹੀਂ ਚਾਹੀਦਾ ਨਾ, ਸਾਰੇ ਵੈਸੇ ਸਾਰਾ ਪਲੇਨ ਹੀ ਆਪਾਂ ਸ਼ੇਅਰ ਵੀ ਕਰ ਸਕਦੇ ਹਾਂ ਬਾਅਦ 'ਚ।
ਅਸੀਂ ਜ਼ੂਮ ਆਊਟ ਰੱਖ।
ਪਰਲਾ ਪਾਸਾ ਦੇਖ ਲਓ।
ਆਪਾਂ ਸ਼ੇਅਰ ਕਰ ਲਾਂਗੇ ਭਾਜੀ, ਸ਼ੇਅਰ ਕਰ ਲਾਂਗੇ। ਪਿੱਛੇ ਸ਼ੇਅਰ ਕਰ ਲਾਂਗੇ।
ਕਰ ਲੈ, ਪਿੱਛੇ ਕਰ ਲੈ। ਕਰ ਲਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ।
ਇੱਕ ਦੂਜੇ ਨਾਲ ਸਾਰੇ ਪਿੱਛੇ ਹੋ ਜਾਓ। ਜ਼ੂਮ ਆਊਟ ਕਰੋ ਜਿੰਨਾ ਕੁ ਹੁੰਦਾ ਤੁਹਾਡਾ, ਬਸ। ਹਾਂ, ਪਿੱਛੇ ਕਰ ਲਓ। ਠੀਕ। ਥੋੜ੍ਹਾ ਜਿਹਾ ਪਿੱਛੇ ਤੋਂ ਕਰ ਲਈ।
ਥੋੜਾ ਡਿਸਟੈਂਸ ਰੱਖੋ ਨਾ ਫਿਰ ਉਹ।
ਯਾਰ, ਸਾਰੇ ਆਪਾਂ ਨੂੰ ਇੱਕ ਵਾਰ ਕਿਸੇ ਤੋਂ ਪਤਾ ਲੱਗ ਜਾਂਦਾ। ਜ਼ੂਮ ਆਊਟ ਕਰ ਲਓ ਸਾਰੇ। ਇਹ ਤਾਂ ਪਲੇਨ ਆ ਸਾਰੇ, ਆਪਾਂ ਸ਼ੇਅਰ ਵੀ ਕਰ ਲਾਂਗੇ।
ਚਲੋ ਜੀ, ਸਾਰੇ।
ਚੱਕਿਆ ਗਿਆ ਤੁਹਾਨੂੰ? ਹਾਂਜੀ ਹਾਂਜੀ।
ਬੋਨਟ ਖੋਲ।
ਕੋਈ ਗੱਲ ਨਹੀਂ, ਇਹ ਵੀ ਫਰਦ ਬਣਾ ਲਿਓ।
ਠੀਕ ਹੈ ਜੀ।
ਅਸਲ ਮੈਡੀ ਕਿੱਥੇ ਪ੍ਰਿੰਸੀਪਲ ਲਓ ਕਰਨੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚੈੱਕ ਕਰੋ।
ਹਾਂ ਲਖਵਿੰਦਰ, ਕਿੱਥੇ? ਕੋਲਡ ਸਟੋਰ ਤੇ? ਕਿੰਨੇ ਕਿੰਨੇ ਵਜੇ?
ਆਹ ਹੁਣ ਟਾਈਮ ਡੇਢ ਪੌਣੇ ਕੁ
ਅੱਛਾ, ਚਲੋ ਇੱਕ ਵਾਰੀ ਚੈੱਕ ਕਰ ਲਓ ਇਹਨੂੰ ਸਾਰਾ।
ਹਾਂਜੀ, ਕਰ ਲੈਂਦੇ।
ਠੀਕ ਹੈ, ਕਿਉਂਕਿ ਹੁਣੀ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ ਫੱਗੂਵਾਲ ਬੈਠ ਕੇ ਆਏ ਨੇ।
ਠੀਕ ਹੈ।
ਤੇ ਇਹਨੂੰ ਜਾਂਚ ਕਰ ਲਓ, ਕਿਉਂਕਿ ਉੱਥੋਂ ਆਏ ਨੇ ਤੇ ਟੋਲ ਪਲਾਜ਼ੇ ਤੋਂ ਵਾਪਸ ਵੀ ਉਰੇ ਤੱਕ ਆਏ ਨੇ। ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜੇ।
ਠੀਕ ਹੈ ਜੀ।
ਮੇਰਾ ਮੇਨ ਮੋਟਿਵ ਇਹ ਹੈ ਕਿ ਜਿਹੜੀ ਕੋਈ ਬਦਨਾਮੀ ਹੈ ਕੋਈ ਸਰਕਾਰ ਦੀ, ਕੋਈ MLA ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਨਾ ਹੋਵੇ।
ਠੀਕ ਹੈ, ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀਂ ਚੁਣ ਕੇ ਆਏ ਆ। ਸੋ ਇਲੈਕਸ਼ਨ ਆ ਪੰਚਾਇਤ ਦੀ, ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਹੈ, ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫਤੀਸ਼ ਕਰ ਲਓ। ਤੇ ਹਜੇ ਵੀ ਕੁਝ ਨਹੀਂ ਹੈਗਾ, ਸਾਰਾ ਕੁਝ ਇੱਥੇ ਹੀ ਆ, ਇਹਨੂੰ ਕਰ ਲਓ। ਅਸੀਂ ਖੜੇ ਆ, ਅਸੀਂ ਇੱਥੇ ਹੀ ਖੜੇ ਆ।
ਮੈਮ, ਕਿਵੇਂ ਦੇ
ਹਾਂਜੀ,
ਕੀ ਮਕਸਦ?
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA ਆ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਹੈ, ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ। ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਫਿਰ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਬਦਨਾਮੀ ਹੁੰਦੀ ਹੈ। ਸੋ ਮੈਂ ਇਕੱਲਾ ਇਹੀ ਨਹੀਂ, ਅੱਜ ਸਵੇਰ ਦੀ ਮੈਂ ਮਾਣਯੋਗ BDPO ਸਾਹਿਬ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਲੋਕੀ, ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ਼ ਸੀਗਾ ਲੋਕਾਂ ਨੂੰ, ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ, ਕੋਈ ਪਟਵਾਰੀ ਨਹੀਂ ਮਿਲਦਾ, ਕੋਈ BDPO ਸਾਹਿਬ ਆਪ 3 ਵਜੇ ਦੇ ਲਾਪਤਾ ਨੇ, ਲੋਕੀ ਘੁੰਮਦੇ ਫਿਰਦੇ ਨੇ। ਬਦਨਾਮੀ ਕਿਹਦੀ ਹੁੰਦੀ ਆਫਟਰ ਆਲ?
ਮੈਂ ਪਲੀਜ਼ ਇੱਕ ਤਾਂ ਮੈਮ ਮੈਮ, ਇੱਕ ਵਾਰ ਤਾਂ ਨਾਮ ਜ਼ਰੂਰ ਦੱਸ ਦਿਓ।
MLA ਦੀ, ਸਰਕਾਰ ਦੀ।
ਕੀ ਇਨਪੁਟ ਮਿਲੀ ਸੀ, ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲਏ ਹੋਏ ਸੀ?
ਤੇ ਇਨਪੁਟ ਤੁਹਾਨੂੰ ਕੀ ਸੀ? ਮੈਮ, ਨਾਮ ਜ਼ਰੂਰ ਦੱਸਿਓ।
ਲਖਵਿੰਦਰ ਸਿੰਘ ਖੜਾ ਮੇਰੇ ਨਾਲ, ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ।
ਹਾਂਜੀ।
ਮੈਡਮ, ਆਫੀਸਰ ਦਾ ਨਾਮ ਜ਼ਰੂਰ ਦੱਸਿਓ।
ਕਿੰਨੇ ਪੈਸੇ ਲਿੱਤੇ ਗਏ ਨੇ ਜੀ?
ਆਫੀਸਰ ਦਾ ਨਾਮ
ਮੈਡਮ, ਕੀ ਇਨਪੁਟ
ਨਹੀਂ ਦੇਖੋ,
ਦੱਸਿਓ।
ਮਿਲੀ ਸੀ?
ਮੈਂ ਇਹ ਨਹੀਂ ਕਹਿ ਸਕਦੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਤਾਂ ਚੈੱਕ ਕਰਾਇਆ ਤੇ ਪੁਲਿਸ ਉਰੇ ਵੀ ਖੜੀ ਆ।
ਮੈਡਮ, ਆਫੀਸਰ ਦਾ ਨਾਮ ਦੱਸਿਓ ਪਲੀਜ਼, ਆਫੀਸਰ ਦਾ ਨਾਮ ਦੱਸਿਓ।
BDPO ਜਿਹੜਾ ਆਪਣਾ ਬਲਜੀਤ ਸਿੰਘ ਸੋਹੀ, ਉਹ ਜਿਹੜੇ ਹੈਗੇ ਨੇ ਸੰਗਰੂਰ ਦੇ, ਭਵਾਨੀਗੜ੍ਹ ਦੇ, ਸੌਰੀ, ਮੌਕੇ ਦੇ।
ਹਾਂਜੀ,
ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ਧੱਬਾ ਲੱਗਦਾ, ਸਾਡੇ ਤੇ ਜਿਹੜੇ ਇਦਾਂ ਦੇ ਜਿਹੜੇ ਲਾਂਛਨ ਲੱਗਦੇ ਨੇ, ਸਾਡੀ ਜਿਹੜੀ ਬਦਨਾਮੀ ਹੁੰਦੀ ਹੈ, ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਆ, ਉਹ ਕਲੀਅਰ ਹੋਣੀ ਚਾਹੀਦੀ।
ਠੀਕ ਹੈ। ਮੈਮ, ਕਿਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ?
ਔਰ ਮੈਂ ਫੱਗੂਵਾਲ ਪਿੰਡ ਨੂੰ ਲੈ ਕੇ, ਫੱਗੂਵਾਲ ਪਿੰਡ ਨੂੰ ਲੈ ਕੇ ਜਿਹੜੀ ਕੰਪਲੇਂਟ ਹੋਈ ਹੈ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਭਾਜੀ?
ਯਾਰ।
ਲਖਵਿੰਦਰ ਸਿੰਘ ਜੀ। ਲਖਵਿੰਦਰ ਜੀ, ਕੀ ਤੁਹਾਨੂੰ ਸ਼ਿਕਾਇਤ ਮਿਲੀ ਆ? ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਹੈ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ?
ਦੇਖੋ, ਰਿਸ਼ਵਤ ਬਾਰੇ ਨਹੀਂ, ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰ ਚੋਂ, ਅੰਦਰ ਤਾਂ ਨਹੀਂ ਅਸੀਂ ਗਏ।
ਠੀਕ ਹੈ।
ਨਿੱਜੀ ਕੋਲਡ ਸਟੋਰ ਤੇ ਜਿੱਥੇ ਇਹ ਬੈਠੇ ਸੀ।
ਹਾਂਜੀ।
ਸਾਡੇ ਪਿੰਡ ਫੱਗੂ ਵਾਲੇ, ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉੱਧਰ ਫਿਰਦੇ ਸੀ।
ਠੀਕ ਹੈ।
ਇਹ ਉੱਥੇ ਬੈਠੇ ਸੀ।
ਠੀਕ ਹੈ। ਮਨਸ਼ਾ ਕੀ ਲੱਗਦੀ ਕਿਸ ਕਾਰਨ ਕਰਕੇ?
ਨਿਕਲੇ ਨੇ।
ਤੁਹਾਨੂੰ ਕਿਉਂ ਲੱਗਿਆ?
ਮਨਸਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਪ ਨੇ, ਕੀ ਕਰ ਰਹੇ ਨੇ। ਮਨਸਾ ਤਾਂ ਹੁਣ ਇਹਨਾਂ ਨੂੰ ਪਤਾ ਹੋਊਗੀ ਨਾ ਕੀ।
ਕਿਸ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਿਸ ਦਿੱਤੀ ਗਈ ਹੈ?
ਕਲੀਅਰ ਕਰੋਗੇ?
ਕਲੀਅਰ
ਨਹੀਂ, ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ, ਪਰ ਇਹ ਕੋਲਡ ਸਟੋਰ ਜੋ ਨਿਕਲੇ।
ਨਹੀਂ ਦਿੱਤੀ ਜਾਣਕਾਰੀ ਹੋਣੀ ਹੈ।
ਕੋਲਡ ਸਟੋਰ ਕਿਹਦਾ ਜੀ? ਕੋਲਡ ਸਟੋਰ ਕਿਹਦਾ?
ਕੋਲਡ
ਕੋਲਡ ਸਟੋਰ ਫੱਗੂ ਵਾਲੇ ਨੇ ਬਣੇ ਹੋਏ ਨੇ, ਉਹ ਤਾਂ ਪ੍ਰਾਈਵੇਟ ਨੇ ਕੋਲਡ ਸਟੋਰ।
ਸਹੀ ਜਾਣਕਾਰੀ ਦਿਓ, ਤੁਸੀਂ ਸ਼ਿਕਾਇਤ ਕਰਤਾ ਹੋ, ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ। ਤੁਸੀਂ ਵਿਧਾਇਕ MLA ਭਰਾਜ ਨੂੰ ਜਾਣਕਾਰੀ ਦਿੱਤੀ ਆ, ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ, ਕਿੰਨੀ ਦਿੱਤੀ ਸੀ, ਜੋ ਤੁਹਾਨੂੰ ਜਾਣਕਾਰੀ ਹੈ ਉਹ ਪਲੀਜ਼ ਦਿਓ।
ਦੇਖ ਵੀਰੇ, ਅਸੀਂ ਨੇ ਉੱਥੋਂ ਨਿਕਲਦਾ ਦੇਖਿਆ।
ਹਾਂਜੀ।
ਨਿਕਲਦਾ ਦੇਖਿਆ ਨਾ, ਕਿਸੇ ਦੇ ਪਰਸਨਲ ਕੋਲਡ ਸਟੋਰ ਤੇ ਕਿਉਂ ਗਿਆ, ਵੀਡੀਓ ਪੀ ਆ, ਸਰਕਾਰੀ ਬੰਦਾ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਠੀਕ ਹੈ ਨਾ?
ਤੁਹਾਨੂੰ ਭਾਜੀ ਕੋਈ ਇਨਪੁਟ ਮਿਲੀ ਹੋਵੇ ਲਖਵਿੰਦਰ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ ਗੜਬੜ ਹੋ ਸਕਦੀ ਹੈ?
ਜਿਹੜੀ ਗੜਬੜ ਹੁਣ ਤੁਸੀਂ ਯਾਰ ਪੱਤਰਕਾਰ ਹੋ ਬਾਈ ਸਾਹਿਬ, ਆਪ ਸਾਰੇ ਹਿਸਾਬ ਲਾ ਲਓ ਵੀ ਕਾਹਤੋਂ ਆਊਗਾ ਪ੍ਰਾਈਵੇਟ ਜਗ੍ਹਾ ਸ਼ਿਕਾਇਤ ਤਾਂ ਬਾਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਤੋਂ ਨਿਕਲਣਗੇ ਵੀਡੀਓ ਸਾਹਿਬ ਨੇ ਕਿੱਥੇ ਸਾਨੂੰ ਇਹ ਮਤਲਬ।
ਤੁਸੀਂ ਸ਼ਿਕਾਇਤ ਕਰਤਾ ਹੋ ਨਾ, ਡਰ ਕਿਉਂ ਰਹੇ ਹੋ ਦੱਸੋ ਨਾ ਫਿਰ ਔਨ ਕੈਮਰਾ, ਡਰ ਕਿਉਂ ਰਹੇ ਹੋ ਤੁਸੀਂ? ਜਾਣਕਾਰੀ ਦਿਓ ਜੋ ਹੈ ਸ਼ਿਕਾਇਤ।
ਨੂੰ ਮਿਲ ਕੇ ਨੇ ਉੱਥੇ
ਕਿਹੜਾ ਕੈਂਡੀਡੇਟ ਆ ਤੁਹਾਨੂੰ ਹੁਣ ਸਭ ਪਤਾ ਹੀ ਹੋਣਾ ਯਾਰ।
ਲਖਵਿੰਦਰ ਜੀ, ਕੋਲਡ
ਕਿਉਂ ਡਰ ਰਹੇ ਹੋ ਤੁਸੀਂ ਦੱਸੋ? ਐਡਾ ਵੱਡਾ MLA ਤੁਹਾਡੇ ਨਾਲ ਆ, ਤੁਸੀਂ ਦੱਸੋ ਜ਼ਰਾ ਕੁਛ।
ਕੋਈ ਤਾਂ ਹੋਊਗਾ ਨਾ ਉੱਥੇ ਜਿਹਦੇ ਨਾਲ ਮੁਲਾਕਾਤ ਕਰਕੇ ਆਇਆ।
ਕੋਈ ਤਾਂ ਹੈ, ਤੁਸੀਂ ਦੱਸੋ ਸਾਰਾ ਕੁਛ। ਹਾਂਜੀ।
77 77 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ।
ਹਾਂਜੀ।
ਕਿਸ ਦੀ ਕਾਰ?
ਕੌਣ ਵਿੱਚ ਸੀਗਾ ਉਹ ਨਹੀਂ ਮੈਨੂੰ ਪਤਾ।
ਠੀਕ ਹੈ। ਕਿਸ ਕਾਰਨ ਦੇ ਪੈਸੇ ਦਿੱਤੇ ਗਏ ਤੁਹਾਨੂੰ ਸਭ ਪਤਾ ਹੋਣਾ ਉਹ।
ਤੁਹਾਨੂੰ ਕੀ ਲੱਗਦਾ ਭਾਜੀ?
ਨਹੀਂ, ਸਾਨੂੰ ਪੈਸੇ ਦਾ ਨਹੀਂ ਨਾ ਪਤਾ ਵੀ ਕੀ ਕਾਰਨ ਨੂੰ ਦਿੱਤੇ ਗਏ ਨੇ, ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੀ ਦੀ ਆਪਾਂ ਨੂੰ ਪਤਾ ਵੀ ਉਹਨੇ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ ਨੇ।
ਪ੍ਰਸ਼ਾਸਨ ਇੱਥੇ ਸੀ, ਮੀਡੀਆ ਸੀ, ਤਾਂ ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹ ਗੱਡੀ 'ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ?
ਵੀਰੇ, ਜਿਹੜੇ ਹਿਸਾਬ ਨਾਲ ਇਹ ਉੱਥੋਂ ਨਿਕਲੇ ਨੇ ਜਾਂ ਇਹ ਉਸ ਹਿਸਾਬ ਨਾਲ ਇਹਦੇ ਵਿੱਚ ਹੋਣਾ ਚਾਹੀਦਾ, ਜਦੋਂ ਉੱਥੋਂ ਕੁਛ ਤਾਂ ਲੈ ਕੇ ਆਏ ਹੋਣੇ ਨਾ।
ਤੁਸੀਂ
ਕਿਉਂ ਜਾਊਗਾ ਕਿਸੇ ਦੀ ਨਿੱਜੀ ਜਗ੍ਹਾ ਤੇ ਅਗਲਾ?
ਤੁਸੀਂ ਦੇਖਿਆ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ, ਕਿਉਂਕਿ GSM ਜਿਹੜਾ ਹੈਗਾ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ ਬੰਦਾ ਕਿੱਥੇ
ਕਿੱਥੇ ਲੋਕੇਸ਼ਨ। ਦੇਖਿਆ ਵੀਰੇ ਅਸੀਂ ਨੇ ਉੱਥੋਂ ਨਿਕਲਦਾ, ਦੇਖੋ ਉੱਥੋਂ ਹੀ ਅਸੀਂ ਇਹਨਾਂ ਦੇ ਮਗਰ ਆਏ ਹਾਂ।
ਮੰਗ ਕਰਦੇ ਹੋ ਵੀ ਮੋਬਾਈਲ ਦੀ ਟ੍ਰੇਸਿੰਗ ਹੋਣੀ ਚਾਹੀਦੀ?
ਹਾਂ ਵੀਰੇ, ਮੰਗ ਕਰਦੇ।